ਤਾਂ ਅੱਜ ਪੰਜਾਬ ਦੇ ਵਿੱਚ ਦੋ ਹੋਰ ਉਮੀਦਵਾਰਾਂ ਦਾ ਐਲਾਨ ਕਰ ਸਕਦੀ ਹੈ ਆਮ ਆਦਮੀ ਪਾਰਟੀ। ਜਲੰਧਰ ਅਤੇ ਲੁਧਿਆਣਾ ਦੇ ਉਮੀਦਵਾਰਾਂ ਦਾ ਦੱਸ ਦਈਏ ਕਿ ਐਲਾਨ ਹੋ ਸਕਦਾ ਹੈ। ਜਲੰਧਰ ਤੋਂ ਪਵਨ ਕੁਮਾਰ ਟਿੰਕੂ ਅਤੇ ਨਾਲ ਹੀ ਦੂਸਰੇ ਪਾਸੇ ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਵਿਧਾਇਕ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਮੌਕਾ ਦਿੱਤਾ ਜਾ ਸਕਦਾ ਹੈ। ਔਰ ਪਵਨ ਕੁਮਾਰ ਟਿੰਕੂ ਦੱਸ ਦਈਏ ਕਿ ਸ਼੍ਰੋਮਣੀ Akali Dal ਛੱਡ ਕੇ ਪਿਛਲੇ ਦਿਨਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸੀਐਮ Bhagwant Mann, ਮਾਫ ਕਰਿਓ, ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਜਿਹੜੀ ਹੈ ਕਰਵਾਈ ਗਈ ਸੀ, ਤਾਂ ਜਿਸ ਤੋਂ ਬਾਅਦ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ। ਲੁਧਿਆਣਾ ਤੋਂ ਮੌਜੂਦਾ ਵਿਧਾਇਕ ਨੂੰ ਮੌਕਾ ਦਿੱਤਾ ਜਾ ਸਕਦਾ ਹੈ। ਤਾਂ ਇਹ ਦੋਵੇਂ ਅਹਿਮ ਸੀਟਾਂ ਨੇ ਔਰ ਲੁਧਿਆਣਾ ਦੇ ਵਿੱਚ ਦੱਸ ਦਈਏ ਕਿ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ, ਉੱਥੋਂ ਉਮੀਦਵਾਰ ਐਲਾਨੇ ਗਏ ਨੇ। ਬਾਕੀ ਤਿੰਨੋਂ ਅਜੇ ਕੈਂਡੀਡੇਟ ਅਨਾਉਂਸ ਹੋਣੇ ਬਾਕੀ ਨੇ। ਬਠਿੰਡਾ ਸੀਟ ਦਾ ਜ਼ਿਕਰ ਕਰਾਂਗੇ। ਬਠਿੰਡਾ ਸੀਟ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਜੇਕਰ ਚੋਣ ਲੜਾਂਗੀ ਤਾਂ ਬਠਿੰਡਾ ਸੀਟ ਤੋਂ ਹੀ ਲੜਾਂਗੀ, ਇਹ ਮੇਰਾ ਫੈਸਲਾ ਹੈ ਔਰ ਟਿਕਟ ਦੇਣੀ ਹੈ ਜਾਂ ਨਹੀਂ ਦੇਣੀ ਹੈ ਇਹ ਪਾਰਟੀ ਦਾ ਫੈਸਲਾ ਹੈ। ਤਾਂ ਬਠਿੰਡਾ ਤੋਂ ਦੱਸਦੇ ਕਿ ਜੀਤ ਮਹਿੰਦਰ ਨੂੰ ਟਿਕਟ ਦਿੱਤੀ ਗਈ ਹੈ ਔਰ ਉਸ ਤੇ ਉਹਨਾਂ ਨੇ ਬਿਆਨ ਦਿੱਤਾ ਹੈ ਕਿ Akali Dal ਤੋਂ ਡਰ ਗਈ ਹੈ ਕਾਂਗਰਸ, Akali Dal ਤੋਂ ਕੱਢੇ ਹੋਏ ਆਗੂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਵਿਰੋਧੀ ਪਾਰਟੀਆਂ ਮਿਲ ਕੇ ਸ਼੍ਰੋਮਣੀ Akali Dal ਨੂੰ ਟਾਰਗੇਟ ਕਰ ਰਹੀਆਂ ਨੇ, ਹਰਸਿਮਰਤ ਕੌਰ ਬਾਦਲ ਨੇ ਕਿਹਾ।
ਜੀਤ ਮਹਿੰਦਰ ਨੂੰ ਐਲਾਨ ਕਰ ਦਿੱਤਾ ਗਿਆ ਸਾਰੀ ਪਾਰਟੀ ਦੇ, Akali Dal ਦਾ ਰਹਿ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, Akali Dal ਦਾ ਵੀ ਹੋ ਜਾਊਗਾ।
ਕੌਣ ਹੋਵੇਗਾ ਜੀ?
ਹਾਂ, ਇਹ ਪਾਰਟੀ ਦਾ ਫੈਸਲਾ ਹੈ।
ਕੌਣ ਹੋਵੇਗਾ?
ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ, ਇਹ ਪਾਰਟੀ ਦਾ ਫੈਸਲਾ ਹੁੰਦਾ ਹੈ। ਹਰਸਿਮਰਤ ਦਾ ਫੈਸਲਾ ਹੈ ਕਿ ਜੇ ਲੜੂਗੀ ਤਾਂ ਬਠਿੰਡੇ ਤੋਂ ਹੀ ਲੜੂਗੀ। ਪਰ ਜਿਵੇਂ ਮੈਂ ਕਿਹਾ, ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੂਗੀ, ਜੇ ਲੜਾ ਨਾ ਲੜਾ, ਰਹੂੰਗੀ ਬਠਿੰਡੇ 'ਚ ਹੀ। ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ, Akali Dal ਤੋਂ ਹੀ ਬੰਦੇ ਲੜ ਕੇ ਖੜੇ ਕਰਨੇ ਪੈ ਰਹੇ ਨੇ। ਉਹਨਾਂ ਦੇ ਦਿੱਗਜ ਬੰਦੇ ਕਿੱਥੇ ਗਏ? ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ, ਹਾਂ, ਤੇ ਉਹਨਾਂ ਦੀ ਮਿਸਿਸ ਮਹੀਨਾ ਭਰ ਤੋਂ ਫਿਰ ਰਹੀ ਨੇ, ਤੇ ਫਿਰ Akali Dal ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇਣ ਦੀ ਇਹਨਾਂ ਨੂੰ ਕੀ ਇੰਨੇ ਵੀ ਕਮਜ਼ੋਰ ਹੋ ਗਏ? Akali Dal ਇੰਨਾ, ਮਤਲਬ ਇੰਨੇ ਡਰ ਗਏ ਕਿ Akali Dal ਤੋਂ ਕੱਢਿਆ ਹੋਇਆ ਬੰਦਾ। ਤੇ ਦੂਜੇ ਭਾਜਪਾ ਦਾ ਵੀ ਮੈਂ ਆਹੀ ਕਵਾਂਗੀ ਕਿ ਇੰਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ, ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਹੈ ਸਾਰੇ ਪੰਜਾਬ 'ਚ।
ਨਹੀਂ, ਢੀਂਡਸਾ ਦਾ ਸਮਝੌਤਾ ਹੋ
ਇਹ ਮਲੂਕਾ ਸਾਹਿਬ ਖੜੇ ਨੇ ਨਾ ਪਾਰਟੀ ਦੇ ਨਾਲ, ਪੁਰਾਣੇ ਨੇਤਾ, ਬਾਦਲ ਸਾਹਿਬ ਦੇ ਸਮੇਂ ਤੋਂ ਨੇਤਾ ਹੈਗੇ, ਪੁਰਾਣੇ ਜਰਨੈਲ ਹੈਗੇ ਪਾਰਟੀ ਦੇ। ਹੁਣ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਿਆਂ ਦੇ ਉੱਤੇ, ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ, ਉਹਨਾਂ ਨੂੰ ਕਿਤੇ ਤੋਂ ਕਿਤੇ ਤਾਈਂ ਲੈ ਕੇ ਜਾਂਦੇ ਨੇ। ਬੱਚਿਆਂ ਨੇ ਵੀ ਜਿਹੜੇ ਅਹੁਦੇ ਇੰਜੋਏ ਕੀਤੇ ਉਹ ਇਸ ਪਾਰਟੀ ਕਰਕੇ, ਮਲੂਕਾ ਸਾਹਿਬ ਕਰਕੇ ਹੀ ਇੰਜੋਏ ਕੀਤੇ ਨਾ ਜੀ। ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਦੇ ਹੀ ਨਾ ਬਣੋ ਤੇ ਫਿਰ ਲੋਕੀ ਕੀ ਆਸ ਰੱਖਣ?
ਉਧਰ ਸੁਖਦੇਵ ਸਿੰਘ ਢੀਂਡਸਾ ਨੂੰ ਲੈ ਕੇ ਬੀਬੀ ਜਗੀਰ ਕੌਰ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੂੰ ਢੀਂਡਸਾ ਦੇ ਨਾਲ ਗੱਲ ਕਰਨੀ ਚਾਹੀਦੀ ਸੀ। ਢੀਂਡਸਾ ਪਰਿਵਾਰ ਚੋਣ ਲੜਨੀ ਚਾਹੁੰਦਾ ਸੀ ਔਰ ਢੀਂਡਸਾ ਮਹਿਸੂਸ ਕਰਦੇ ਨੇ ਕਿ ਧੋਖਾ ਹੋਇਆ ਹੈ। ਬੀਬੀ ਜਗੀਰ ਕੌਰ ਇਹ ਕਹਿ ਰਹੇ ਨੇ। ਉਹਨਾਂ ਕਿਹਾ ਕਿ ਮੈਨੂੰ ਖਡੂਰ ਸਾਹਿਬ ਦੇ ਵਿੱਚ ਪਾਰਟੀ ਵਰਕਰਾਂ ਨੇ ਹਰਾਇਆ ਸੀ, ਤਾਂ ਮੈਂ ਇਸ ਵਾਰ ਖਡੂਰ ਸਾਹਿਬ ਤੋਂ ਟਿਕਟ ਨਹੀਂ ਮੰਗੀ ਹੈ। ਤਾਂ ਬੀਬੀ ਜਗੀਰ ਕੌਰ ਵੀ ਦੱਸਦੀ ਹੈ ਕਿ ਨਾਰਾਜ਼ ਰਹੇ, ਕਰੀਬ ਡੇਢ ਸਾਲ ਤੋਂ ਜ਼ਿਆਦਾ ਸਮਾਂ ਨਾਰਾਜ਼ ਰਹੇ, ਜਿਸ ਤੋਂ ਬਾਅਦ ਘਰ ਵਾਪਸੀ ਹੋਈ ਔਰ ਇਸੇ ਤਰੀਕੇ ਢੀਂਡਸਾ ਪਰਿਵਾਰ ਵੀ ਨਾਰਾਜ਼ ਰਿਹਾ ਸੀ ਔਰ ਵੱਖਰੇ ਤੌਰ ਤੇ ਪਾਰਟੀ ਬਣਾਈ ਸੀ। ਤਾਂ ਹੁਣ ਉਹਨਾਂ ਨੇ ਪਿਛਲੇ ਸਮੇਂ 'ਚ ਘਰ ਵਾਪਸੀ ਕੀਤੀ, ਪਰ ਟਿਕਟ ਜਿਹੜੀ ਹੈ ਸੰਗਰੂਰ ਤੋਂ ਢੀਂਡਸਾ ਪਰਿਵਾਰ ਨੂੰ ਨਹੀਂ ਦਿੱਤੀ ਗਈ, ਇਕਬਾਲ ਸਿੰਘ ਝੁੰਦਾ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਕਿਹਾ ਹੈ ਕਿ ਉਹਨਾਂ ਦੇ ਨਾਲ ਇੱਕ ਵਾਰ ਜ਼ਰੂਰ ਗੱਲਬਾਤ ਕਰਨੀ ਚਾਹੀਦੀ ਸੀ।
ਮੈਨੂੰ ਇਹ ਤਾਂ ਨਹੀਂ ਪਤਾ ਕਿ ਇਹਨਾਂ ਦੀ ਕਮਿਟਮੈਂਟ ਕੀ ਸੀ, ਪਰ ਜੇ ਉਹਨਾਂ ਦੀ ਇੱਛਾ ਸੀ, ਉਹ ਚੋਣ ਲੜਨਾ ਚਾਹੁੰਦੇ ਸੀ, ਤੇ ਪ੍ਰਧਾਨ ਸਾਹਿਬ ਨੂੰ ਉਹਨਾਂ ਨਾਲ ਡਿਸਕਸ ਕਰ ਲੈਣੀ ਚਾਹੀਦੀ ਸੀ। ਇਕਬਾਲ ਸਿੰਘ ਝੁੰਦਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ, ਉਹ ਵੀ ਐਡਵੋਕੇਟ ਨੇ, ਪਬਲਿਕ ਮੈਨ ਹੈ, ਲੋਕਾਂ 'ਚ ਵਿਚਰਦੇ ਹੈ, ਪਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਵੀ ਪੁਰਾਣੇ ਸਮੇਂ ਤੋਂ ਲੈ ਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਉੱਥੇ ਚੋਣ ਲੜਦੇ ਆਏ ਹੈ, ਤੇ ਜਿਸ ਵੇਲੇ ਉਹਨਾਂ ਨੂੰ ਪਾਰਟੀ ਵਿੱਚ ਲਿਆਂਦਾ ਉਦੋਂ ਕੀ ਗੱਲਾਂ ਕੀਤੀਆਂ ਹੋਣਗੀਆਂ। ਜੇ ਨਹੀਂ ਵੀ ਮੈਕੈਨਿਕ ਕਮਿਟਮੈਂਟ ਸੀ, ਮੰਨ ਲਓ ਨਹੀਂ ਵੀ ਉਸ ਵੇਲੇ ਕੋਈ ਗੱਲ ਹੋਈ, ਫਿਰ ਵੀ ਜਦੋਂ ਇਹਦਾ ਫੈਸਲਾ ਕੀਤਾ ਸੀਗਾ ਉਸ ਵੇਲੇ ਬੈਠ ਕੇ ਵਿਚਾਰ ਕਰ ਲੈਣੀ ਚਾਹੀਦੀ ਸੀ।
ਢੀਂਡਸਾ ਹੋਰਾਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਸਾਨੂੰ ਇਹ ਕਿਹਾ ਗਿਆ ਸੀਗਾ ਕਿ ਸੰਗਰੂਰ ਸੀਟ ਦਾ ਫੈਸਲਾ ਤੁਸੀਂ ਕਰੋਗੇ, ਤੁਸੀਂ ਦੱਸੋਗੇ ਕਿਸ ਨੂੰ ਉਤਾਰਨਾ ਹੈ। ਪਰਮਿੰਦਰ ਢੀਂਡਸਾ ਉੱਤੇ ਪ੍ਰਚਾਰ ਵੀ ਕਰ ਰਹੇ ਸੀਗੇ ਔਰ ਇਹ ਸਾਰਿਆਂ ਨੂੰ ਲੱਗ ਰਿਹਾ ਸੀ ਪਰਮਿੰਦਰ ਢੀਂਡਸਾ ਦੀ ਇਹ ਟਿਕਟ ਪੱਕੀ ਹੈ, ਲੇਕਿਨ ਲਾਸਟ ਮੂਮੈਂਟ ਤੇ ਜਦੋਂ ਝੁੰਡਾ ਹੋਰਾਂ ਨੂੰ ਟਿਕਟ ਦੇ ਦਿੱਤੀ ਗਈ, ਉਹਨਾਂ ਲਈ ਸ਼ੋਕਿੰਗ ਸੀਗਾ। ਉਹ ਕਹਿੰਦੇ ਕਿ ਝਟਕਾ ਲੱਗਾ।
ਦੇਖੋ, ਝਟਕਾ ਤੇ ਇਸ ਕਰਕੇ ਉਹਨਾਂ ਨੂੰ ਲੱਗਾ ਕਿਉਂਕਿ ਉਹਨਾਂ ਦੀ ਇੱਛਾ ਸੀ ਲੜਨ ਦਾ, ਉਹਨਾਂ ਦਾ ਚਾਅ ਸੀਗਾ ਕਿ ਮੈਂ ਲੜਨੀ ਹੈ ਚੋਣ। ਸਰਪ੍ਰਸਤ ਪਾਰਟੀ ਦੇ ਬਣਾਇਆ ਔਰ ਸਰਪ੍ਰਸਤ ਜਿਹੜਾ ਹੈ ਉਹ ਪ੍ਰਧਾਨ ਤੇ ਸਰਪ੍ਰਸਤ ਨੂੰ ਸਲਾਹ ਕਰਕੇ ਹੀ ਡਿਕਲੇਅਰ ਕਰਨੀ ਚਾਹੀਦੀ ਸੀ। ਪਤਾ ਨਹੀਂ ਇਹਨਾਂ ਦੀ ਕੀ ਮਜਬੂਰੀ ਸੀ ਜਾਂ ਕਿਉਂ ਨਹੀਂ ਡਿਸਕਸ ਕੀਤਾ, ਇਹ ਤੇ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਹੈ। ਪਰ ਮੈਂ ਸਮਝਦੀ ਹਾਂ ਵੀ ਤਕਰੀਬਨ ਸਾਰਿਆਂ ਨੇ ਇਹ ਗੱਲ ਮਹਿਸੂਸ ਕੀਤੀ ਹੈ ਕਿ ਇਸ ਤਰ੍ਹਾਂ ਜਿਹੜਾ ਪਾਰਟੀ ਦੀ ਏਕਤਾ ਵਿੱਚ, ਪਾਰਟੀ ਦੀ ਸ਼ਕਤੀ ਵਿੱਚ ਵਾਧਾ ਕਰਨ ਵਾਸਤੇ ਫਿਰ ਮੋਢੇ ਨਾਲ ਮੋਢਾ ਜੋੜ ਕੇ ਆਉਂਦਾ ਹੈ ਤੇ ਉਹਦੇ ਉਹਦਾ ਇਕੱਲਾ ਨੁਕਸਾਨ ਨਹੀਂ ਹੁੰਦਾ, ਇਹ ਪਾਰਟੀ ਦੇ ਲੀਡਰ ਦਾ ਵਿਸ਼ਵਾਸ ਜਿਹੜਾ ਹੈ ਉਹਦੇ 'ਚ ਫਰਕ ਪੈਂਦਾ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਖਡੂਰ ਸਾਹਿਬ ਮੈਨੂੰ ਇਹਨਾਂ ਨੇ ਪਿਛਲੀ ਵਾਰੀ ਭੇਜਿਆ ਸੀ ਕਿਉਂਕਿ ਪੰਥਕ ਸੀਟ ਹੈ ਔਰ ਮੈਨੂੰ ਇੰਨਾ ਪਤਾ ਹੈ ਕਿ ਉੱਥੇ ਹਜ਼ਾਰਾਂ ਜਿਹੜੇ ਨਾ ਮੁਲਾਜ਼ਮ ਸਾਡੇ ਸੇਵਾਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈ, ਖਾਸ ਕਰਕੇ ਮੈਂ ਹਜ਼ਾਰਾਂ 'ਚ ਹੀ ਕਹਿ ਸਕਦੀ ਹਾਂ, ਵੱਡੀ ਗਿਣਤੀ ਵਿੱਚ, ਔਰ ਉਹ ਸਤਿਕਾਰ ਵੀ ਮੇਰਾ ਬੜਾ ਕਰਦੇ ਤੇ ਪਿਆਰ ਵੀ ਕਰਦੇ। ਔਰ ਤੁਸੀਂ ਹੈਰਾਨ ਹੋਵੋਗੇ ਕਿ ਮੇਰੇ ਵਿਚਲੇ ਹੀ ਲੀਡਰਾਂ ਨੇ ਵਿਰੋਧਤਾ ਵੀ ਕੀਤੀ ਤੇ ਤਿੰਨ ਲੱਖ ਉੱਨੀ ਹਜ਼ਾਰ ਵੋਟ ਫਿਰ ਮੈਨੂੰ ਪੈ ਗਈ। ਇੱਕ ਲੱਖ ਵੋਟ ਦਾ ਤਕਰੀਬਨ ਡੇਢ ਲੱਖ ਦਾ ਫਰਕ ਪਿਆ ਸੀਗਾ। ਜੇ ਉਹ ਨਾ ਵਿੱਚੇ ਵਿੱਚੇ ਖੋਰਾ ਲੱਗਦਾ ਤੇ ਸੀਟ ਜਿੱਤੀ ਸੀ, ਕਿਉਂਕਿ ਪੰਥਕ ਸੀਟ ਸੀਗੀ। ਤੇ ਉਹ ਤੋਂ ਬਾਅਦ ਮੈਂ ਸੱਚਾਈ ਇਹ ਹੈ ਕਿ ਮੈਂ ਇੱਛਾ ਹੀ ਨਹੀਂ ਜ਼ਾਹਰ ਕੀਤੀ, ਕਿਉਂਕਿ ਜਿੱਥੇ ਅਸੀਂ ਜਾਣਾ ਉੱਥੇ ਜੇ ਵਿੱਚੇ ਹੀ ਬੰਦੇ ਵਿਚਲੇ ਹੀ ਵਿਰੋਧਤਾ ਕਰਦੇ ਹੋਣ ਤੇ ਮੇਰੇ ਖਿਆਲ ਚੋਣ ਲੜਨ ਦਾ ਕੋਈ ਫਾਇਦਾ ਨਹੀਂ।
ਉਧਰ ਭਾਜਪਾ ਦੇ ਮੈਨੀਫੈਸਟੋ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਨੇ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਅੱਜ ਤੱਕ ਭਾਜਪਾ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ, ਭਾਜਪਾ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਔਰ ਜ਼ਿਲ੍ਹਾ ਜਿਨ੍ਹਾਂ ਦੀ ਆਪਣੀ ਕੋਈ ਗਰੰਟੀ ਨਹੀਂ ਹੈ ਉਹ ਗਰੰਟੀਆਂ ਦੇ ਰਹੇ ਨੇ। ਮੀਤ ਹੇਅਰ ਕਹਿ ਰਹੇ ਨੇ, ਤਾਂ ਬਾਅਦ ਦੇ ਵਿੱਚ ਇਹ ਖੁਦ ਕਹਿੰਦੇ ਨੇ ਇਹ ਤਾਂ ਚੁਣਾਵੀ ਜੁਮਲੇ ਸੀ। ਤਾਂ ਮੀਤ ਹੇਅਰ ਦੇ ਵੱਲੋਂ ਇਹ ਹਮਲਾ ਜ਼ੁਬਾਨੀ ਬੋਲਿਆ।
ਬੀਜੇਪੀ ਦਾ ਕਿਸੇ ਗੱਲ ਤੇ ਕੋਈ ਵਿਸ਼ਵਾਸ ਨਹੀਂ, ਕਿਉਂਕਿ ਜਿਹੜੀ ਪਾਰਟੀ ਦਸ ਸਾਲਾਂ ਤੋਂ ਸੱਤਾ 'ਚ ਹੈ ਤੇ ਬਹੁਤ ਲੰਬਾ ਸਮਾਂ ਹੁੰਦਾ ਹੈਗਾ ਕੋਈ ਕੰਮ ਕਰਨ ਦੇ ਲਈ, ਕੋਈ ਡਿਲੀਵਰੀ ਜਿਹੜੀ ਲੋਕਾਂ ਤੱਕ ਪਹੁੰਚਾਉਣ ਦੇ ਲਈ। ਪਰ ਪਿਛਲੇ ਦਸ ਸਾਲਾਂ ਤੋਂ ਜਿੰਨੇ ਵੀ ਮੈਨੀਫੈਸਟੋ ਉਹਨਾਂ ਨੇ ਜਾਰੀ ਕੀਤੇ, ਦੋ ਇਲੈਕਸ਼ਨਾਂ ਲੜ ਲਏ, ਸਟੇਟ ਦੇ ਵਿੱਚ ਵੀ ਇਲੈਕਸ਼ਨਾਂ ਲੜੇ, ਨਾ ਕਿਤੇ ਸਟੇਟ 'ਚ ਨਾ ਕੇਂਦਰ 'ਚ ਇੱਕ ਵੀ ਵਾਅਦਾ ਨਹੀਂ ਜਿਹੜਾ ਉਹਨਾਂ ਨੇ ਪੂਰਾ ਕੀਤਾ ਹੋਵੇ। ਤੇ ਅੱਜ ਗਰੰਟੀਆਂ ਦੇ ਰਹੇ ਆ, ਜਿਨ੍ਹਾਂ ਦੀ ਆਪਦੀ ਕੋਈ ਗਰੰਟੀ ਨਹੀਂ, ਉਹ ਗਰੰਟੀ ਦੇ ਰਿਹਾ ਵੀ ਤੁਹਾਡੀ ਗਰੰਟੀ ਹੈ ਵੀ ਭਾਈ ਤੁਸੀਂ ਕੱਲ੍ਹ ਨੂੰ ਆਉਂਗੇ ਕਿ ਨਹੀਂ ਆਉਂਗੇ। ਤੇ ਬਾਕੀ ਜਾਂ ਤਾਂ ਪਿਛਲੇ ਸਮੇਂ ਜਿਹੜੀਆਂ ਦਿੱਤੀਆਂ ਗਰੰਟੀਆਂ ਨੇ ਵਾਅਦੇ ਪੂਰੇ ਕੀਤੇ ਹੋਣ। ਕਹਿੰਦੇ ਸੀ ਜੀ ਦੋ ਕਰੋੜ ਨੌਕਰੀ ਜਿਹੜੀ ਦੇਸ਼ 'ਚ ਦੇਵਾਂਗੇ, ਤੇ ਮੁੜ ਕੇ ਗੱਲ ਪਕੌੜਿਆਂ ਤੇ ਆ ਕੇ ਖੜ੍ਹ ਗਈ। ਆਈਂ ਕਾਲਾ ਧਨ ਜਿਹੜਾ ਵਾਪਸ ਆਊਗਾ, ਪੰਦਰਾਂ ਪੰਦਰਾਂ ਲੱਖ ਰੁਪਈਆ ਆਊਗਾ, ਤੇ ਮੁੜ ਕੇ ਕਹਦਾ ਵੀ ਇਹ ਤੋਂ ਚੁਣਾਵੀ ਜੁਮਲਾ ਥਾ। ਸੋ ਚੁਣਾਵੀ ਜੁਮਲੇ ਜਿਹਦੇ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਦੇਸ਼ ਦੇ ਗ੍ਰਹਿ ਮੰਤਰੀ ਖੁਦ ਇੰਟਰਵਿਊ 'ਚ ਬੈਠ ਕੇ ਕਹਿਣ, ਤਾਂ ਇਹਨੂੰ ਲੋਕ ਕਿਵੇਂ ਯਕੀਨ ਮੰਨਣ ਜਿਹੜੇ ਤੁਸੀਂ ਹੁਣ ਕਹਿ ਰਹੇ ਹੋ ਵੀ ਆਹ ਦੇਵਾਂਗੇ, ਆਹ ਦੇਵਾਂਗੇ, ਵੀ ਚੁਣਾਵੀ ਜੁਮਲੇ ਨਹੀਂ।
ਉਧਰ ਆਮ ਆਦਮੀ ਪਾਰਟੀ ਦੇ ਫਰੀਦਕੋਟ ਤੋਂ ਲੋਕ ਸਭਾ ਦੇ ਲਈ ਉਮੀਦਵਾਰ ਕਰਮਜੀਤ ਅਨਮੋਲ ਦੇ ਲਈ ਅਦਾਕਾਰ ਬਿਨੂ ਢਿੱਲੋਂ ਪ੍ਰਚਾਰ।